ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਹੈ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੇ ਵਲੌਗ ਦੀ ਸਟਾਰਟਿੰਗ 8:30, 9 ਵਜੇ। ਮੀਂਹ ਬਹੁਤ ਜ਼ਿਆਦਾ ਪਈ ਜਾਂਦਾ ਮੇਰੇ ਵੀਰੋ ਸਵੇਰ ਦਾ, ਠੀਕ ਹੈ ਕਿ ਨਹੀਂ? ਉਹ ਦੇਖੋ, ਉਧਰ ਜੰਡੀਆਂ ਵਾਲੇ ਮੁੰਡੇ ਵੀ ਫਿਰਦੇ ਆ ਵਿਚਾਰੇ। ਇਹ ਕਹਿੰਦੇ ਜੀ ਸਕੂਲੀ ਵਿਦਿਆਰਥੀ ਐ। ਲਿਓ ਉਰੇ ਆ, ਇਹ ਹੋਰ ਲਵੇੜ ਦੂਗਾ ਭੈਣ। ਲਿਓ ਇਹਨਾਂ ਨੂੰ ਤੰਗ ਕਰੀ ਜਾਂਦਾ ਹੈਗਾ, ਠੀਕ ਹੈ ਕਿ ਨਹੀਂ? ਹੈਂ, ਮੁੰਡੇ ਜੰਡੀਆਂ ਵਾਲੇ ਫਿਰਦੇ ਇੱਥੇ ਵਿਚਾਰੇ। ਮੀਂਹ ਪੈਣ ਲੱਗਾ ਬਾਹਲਾ, ਖੜ ਗਏ ਇੱਥੇ, ਬੁਰਾ ਹਾਲ ਹੋ ਗਿਆ ਨਾ। ਚੱਲ ਇਹਨੂੰ ਮੈਂ ਤੋਰ ਤਾਰ ਦੇਵਾਂ ਕਿਰਾਂ, ਤਾਂ ਕਰਕੇ ਫਿਰ ਦੇਖਦੇ ਆ ਨਾ। ਉਹ ਲਿਓ ਗੰਦ ਪਾਉਂਦਾ ਫਿਰਦਾ ਤੜਕੇ ਦਾ। ਮੀਂਹ ਆਇਆ ਹੀ ਬਾਹਲਾ ਯਾਰ ਬਾਬੇ, ਸੌਂਹ ਲੱਗੇ 6 ਵਜੇ ਦਾ ਲੱਗਿਆ ਪਿਆ ਨਾ, 8 ਵਜੇ ਹਟਿਆ। ਮੀਂਹ ਦਾ ਇੰਨਾ ਕੁ ਜ਼ਿਆਦਾ ਓਵਰਲੋਡ ਹੋਇਆ ਨਾ, ਮੀਂਹ ਤਾਂ ਪੁੱਛੋ ਹੀ ਨਾ, ਮੀਂਹ ਨੇ ਸਿਰੇ ਹੀ ਕਰਾਤੀ ਯਾਰ ਮੀਂਹ ਨੇ। ਮੈਨੂੰ ਲੱਗਦਾ ਗਿੱਠ ਗਿੱਠ ਮੀਂਹ ਪੈ ਗਿਆ ਹੋਣਾ, ਇੰਨਾ ਮੀਂਹ ਆਇਆ ਅੱਜ ਤਾਂ। ਤਾਂ ਕਰਕੇ ਨਾਲੇ ਫਿਰ ਖੁੱਡੇ ਖਾਡੇ ਵੀ ਵੇਹਣੇ ਅੰਦਰ ਹੁਣ, ਤਾਂ ਛੱਤਾਂ ਛੁੱਤਾਂ ਵੇਹਣਾ, ਉੱਠ ਕੇ ਸਾਰਾ ਕੰਮ ਧੰਦਾ ਕਰਦਾ ਮਾੜਾ ਮੋਟਾ, ਚਾਹ ਚੂ ਪੀ ਲਈਏ, ਬਾਕੀ ਦੇਖਦੇ ਆ ਕੀ ਮਾਹੌਲ ਹੈ ਤੇ ਮੁੰਡਿਆਂ ਨੂੰ ਘਰਾਂ ਟਪਾ ਦਈਏ ਆਪਾਂ ਵਿਚਾਰਿਆਂ ਨੂੰ। ਆਹ ਗੱਲੋਂ ਮੀਂਹ ਭੈੜਾ ਲੱਗਦਾ ਬਾਬੇ, ਆਹ ਗੱਲੋਂ ਮੀਂਹ ਭੈੜਾ ਲੱਗਦਾ ਹੈ। इस बात से बारिश अच्छी नहीं लगती हमको। ਹਾਂ, ਐਂ ਐਂ ਚਗਲ ਵੱਜ ਜਾਂਦੀ ਹੈ ਸਾਰੇ ਘਰ ਦੀ ਆਪਣੀ ਦੀ, ਤੇ ਮੀਂਹ ਆ ਜੀ। ਚਲੋ ਕੋਈ ਨਾ, ਛੋਹਰਾਂ ਨੂੰ ਤੋਰਤਾ, ਵਰਦੀਆਂ ਵੁਰਦੀਆਂ ਬੂਟ ਬਾਟ ਧਵਾ ਕੇ। ਮੈਂ ਤੁਸੀਂ ਆਉਣ ਵਾਲੇ ਸਮੇਂ ਦਾ ਭਵਿੱਖ ਹੋ ਤੇ ਤੁਸੀਂ ਜਾਓ ਸਕੂਲ, ਤੁਹਾਡਾ ਜਾਣਾ ਲਾਜ਼ਮੀ ਹੈ। ਪੜ੍ਹੋ ਸਾਰੇ, ਫੜੋ ਵਧੋ ਸਾਰੇ, ਠੀਕ ਹੈ ਕਿ ਨਹੀਂ? ਤਾਂ ਕਰਕੇ ਜੀ। ਬਾਕੀ ਚਲੋ, ਮੈਂ ਵੀ ਪੈਰ ਪੂਰ ਧੋਵਾਂ ਤੇ ਅੰਦਰ ਬੈਠਾ ਵਿਸ਼ਰਾਮ ਵਾਸਤੇ। ਅੱਜ ਬਾਹਰ ਨਿਕਲ ਕੀ ਕਰਨਾ, ਕਬੂਤਰ ਉਡਾਉਣੇ ਨਹੀਂ, ਡੀਵਾਰਮਿੰਗ ਕਰਨੀ ਸੀ, ਅੱਜ ਮੀਂਹ ਪਈ ਜਾਂਦਾ ਹੈ, ਹਨਾ? ਬਸ ਐਂ ਟੱਪ ਜਾਣਾ ਆਪਣਾ ਹੁਣ ਤਾਂ ਦਿਨ। ਬਾਜ਼ੀਆਂ ਦਾ ਚੈਪਟਰ ਕਲੋਜ਼ ਹੈ, ਬਹੁਤ ਹਾਰ ਗਏ ਯਾਰ, ਕਪੈਸਿਟੀ ਮੁੱਕ ਗਈ ਹਾਰਨ ਦੀ, ਸੌਂਹ ਲੱਗੇ ਲਿਮਟ ਹੁੰਦੀ ਹੈ ਕੋਈ, ਆਹ ਸਾਲ ਦੀ ਤਾਂ ਮੁੱਕ ਗਈ। ਬਾਕੀ ਆਹ ਦਿਨਾਂ ਦਾ ਬਾਜ਼ੀਆਂ ਛੱਡਣ 'ਚ ਵੀ ਸਵਾਦ ਨਹੀਂ ਆਉਂਦਾ, ਮੀਂਹ ਪੈਂਦਾ ਜੀ, ਕਾਹਦੀਆਂ ਬਾਜ਼ੀਆਂ ਹੁੰਦੀਆਂ ਯਾਰ। ਲੋ ਲਾ 'ਚ ਕਬੂਤਰ ਵਧੀਆ ਉੱਡ ਗਏ ਬਾਬੇ ਦੀ ਕਿਰਪਾ ਨਾਲ, ਲੋ ਲਾ ਨਾਲ ਛੱਡਾਂਗੇ, ਵੇਖਾਂ ਜੋੜੇ ਜਾੜੇ ਨੂੰ ਟਕਾ ਕੇ ਲਾਉਣੇ ਆ ਵੀ ਭੱਜਣ ਨਾ ਕਬੂਤਰ, ਹਨਾ। ਤੁਰਦੇ ਵਾਲੇ ਕਬੂਤਰ, ਸਿਆਣੇ ਕਬੂਤਰ ਪਾਉਣ ਦੀ ਰਹਿ ਸੀਗੀ ਵਿੱਚ, ਤੇ ਕਰਾਂਗੇ ਚਲੋ ਸਾਰੀ ਆ। ਬਹੁਤ ਬੋਰਿੰਗ ਦਿਨ ਹੈ ਬਾਬੇ ਅੱਜ ਤਾਂ ਸੱਚੀ, ਪੁੱਛੋ ਹੀ ਨਾ ਤਾਂ ਕਿੰਨਾ ਕੁ ਜ਼ਿਆਦਾ ਬੋਰਿੰਗ ਦਿਨ ਹੈ ਹਨਾ। ਬਸ ਛੱਡੋ। ਆ ਤੁਸੀਂ ਫਿਰ ਥੋੜਾ ਜਿਹਾ ਐਂ ਫੀਲ ਜਿਹਾ ਕਰਿਓ ਨਾ, ਇੱਕ ਮਿੰਟ।
ਤੜਕੇ ਦਾ ਹੀ ਪਿਆ ਮੈਂ, 11 ਵੱਜ ਗਏ, ਨਾ ਤਾਂ ਉੱਠਣ ਨੂੰ ਜੀ ਕਰਦਾ, ਨਾ ਕੋਈ ਕੰਮ ਕਰਨ ਨੂੰ। ਕੰਮ ਹੈ ਕੀ ਮੇਰੇ ਕੋਲੇ ਕਰਨ ਨੂੰ? ਖੇਤ ਖੂਤ ਦਾ, ਖੇਤ ਜਾਣ ਨੂੰ ਤਾਂ ਜਮੀ ਨਹੀਂ ਜੀ ਕਰਦਾ, ਨਾ ਕੋਈ ਫੋਨ ਚਲਾਉਣ ਨੂੰ ਜੀ ਕਰੀ ਜਾਂਦਾ। ਤੇ ਕਬੂਤਰਾਂ ਦਾ ਕੰਮ ਮੁੱਕਿਆ ਆਪਣਾ, ਉਡਾਉਣੇ ਹੈ ਨਹੀਂ, ਇਕੱਲੇ ਦਾਣੇ ਪਾਉਣੇ ਆ। ਦਾਣੇ ਅੱਧੇ ਘੰਟੇ 'ਚ ਵੀ ਪੈ ਜਾਣਗੇ, ਹਨਾ। ਚੱਲ ਛੱਡੋ, ਚੱਲ ਦਾਣੇ ਦੂਣੇ ਪਾਈਏ। ਆਪਾਂ ਐਂ ਕਰਾਂਗੇ ਅੱਜ ਕਬੂਤਰ, ਯਾਰ ਮੈਂ ਤਾਂ ਕਹਿਣਾ ਆਰਾਮ ਨਾਲ ਬਸ ਹੁਣ ਵਿਹਲੇ ਆ, ਹੁਣ ਅੰਦਰ ਬਾਹਰ ਜਾਇਆ ਕਰੀਏ ਆਪਾਂ, ਕਬੂਤਰਾਂ ਨੂੰ ਦਾਣਾ ਪਾਣੀ ਪਾ ਕੇ ਨਾ ਮੋਟਰਸਾਈਕਲ ਪਾਇਆ ਕਰੀਏ ਤੇਲ। ਪਹਿਲਾਂ ਮੋਟਰਸਾਈਕਲ ਲੋਡ ਕਰਾਈਏ ਆਪਾਂ, ਲਾਈਟ ਚੱਲਦੀ ਕਰੀਏ, ਉਹ ਤੇ ਖਰਚਾ ਵਰਚਾ ਲਾਈਏ, ਹਨਾ। ਮੋਟਰਸਾਈਕਲ ਵਧੀਆ ਬਣਾ ਕੇ ਨਾ ਇੱਕ ਨੰਬਰ, ਤੇ ਅੰਦਰ ਬਾਹਰ ਚੱਲਿਆ ਕਰਾਂਗੇ ਮਾੜਾ ਮੋਟਾ, ਹਨਾ। ਕਦੇ ਕਿਹੜੇ ਲਿਹਾਜੀ ਕੋਲੇ ਲਵਲੀ ਵਾਂਗੂ, ਕਦੇ ਕਿਹੜੇ ਲਿਹਾਜੀ ਕੋਲੇ ਟੱਪ ਗਿਆ, ਐਂ ਕਰੀ ਜਾਇਆ ਕਰਾਂਗੇ। ਹੁਣ ਕੰਮ ਹੀ ਹੈ ਨਹੀਂਗਾ, ਜੋੜੇ ਜਾੜੇ ਇਹ ਲੱਗਦੇ ਨਹੀਂ, ਕਿਉਂ ਬਾਹਲਾ ਜ਼ਿਆਦਾ ਮੀਂਹ ਪਈ ਜਾਂਦਾ ਬਾਹਰ ਬਈ, ਹਨਾ। ਤੜਕੇ ਦੀ ਝੜੀ ਲੱਗੇ 6 ਵਜੇ ਦਾ, ਕਦੇ ਪੈਣ ਲੱਗ ਜਾਂਦਾ, ਕਦੇ ਹਟ ਜਾਂਦਾ। ਤੇ ਨਹੀਂ ਤਾਂ ਮੈਂ ਡੀਵਾਰਮਿੰਗ ਕਰ ਦਿੰਦਾ ਆਪਾਂ ਕਬੂਤਰਾਂ ਦੀ, ਪਰ ਉਹ ਸਾਰੇ ਭਿੱਜ ਜਾਣਗੇ ਬਾਹਰ ਜਾਲ 'ਚ, ਗੰਦੇ ਜਿਹੇ ਹੋ ਜਾਣਗੇ, ਤਾਂ ਕਰਕੇ। ਚਲੋ ਕੋਈ ਨਾ, ਖੁੱਡੇ ਖਾਡੇ ਖੋਲ੍ਹ ਕੇ ਵੇਖਦੇ ਆ, ਪਾਣੀ ਧਾਣੀ ਦਾ ਸਾਰਾ ਸਿਸਟਮ ਵੇਖਦੇ ਆ, ਚੈੱਕ ਕਰਦੇ ਆ। ਤੇ ਘਰੇ ਵੀ ਕਹਿੰਦੇ ਕਿ ਸ਼ਾਇਦ ਕੋਠਾ, ਮਤਲਬ ਵੀ ਇੱਕ ਛੱਤ ਡਿੱਗ ਪਈ ਕਹਿੰਦੇ ਬਾਲਿਆਂ ਵਾਲੀ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਡਿੱਗ ਪਈ ਤਾਂ ਚੰਗੀ ਗੱਲ ਆ। ਮੈਂ ਸਾਰੇ ਡਿੱਗ ਪੈਣ ਫੇਰ ਹੀ ਕੋਠੀ ਸ਼ਿਫਟ ਹੋਵੋਗੇ ਤੁਸੀਂ, ਊਂ ਕੋਠੀ ਸ਼ਿਫਟ ਨਹੀਂ ਹੁੰਦੇ ਮੈਂ ਕਿਹਾ। ਤੇ ਬਾਕੀ ਦੇਖਦੇ ਆ ਕੀ ਬਣਦਾ, ਹਨਾ। ਤੇ ਕਬੂਤਰਾਂ ਨੂੰ ਚੱਲ ਦਾਣਾ ਪਾਣੀ ਅੱਜ ਟਾਈਮ ਨਾਲ ਪਾ ਦੇਣਾ, ਫਿਰ ਕੱਲ੍ਹ ਨੂੰ ਡੀਵਾਰਮਿੰਗ ਕਰਦੇ ਆ ਵੱਡਿਆਂ ਦੀ, ਫਿਰ ਉਦੋਂ ਬਾਅਦ ਜੋੜੀਆਂ ਲਾਉਣ ਦੇ ਨੇੜੇ ਹੁੰਦੇ ਹੈਗੇ, ਮੇਰੀ ਤਰ੍ਹਾਂ ਜੋੜੀਆਂ ਜਿਹੜਾ ਲਾ ਲਾਂਗੇ ਆਪਾਂ। ਤੇ ਬਸ ਠੀਕ ਹੈ ਮਾਹੌਲ, ਮੌਸਮ ਬਹੁਤ ਸੋਹਣਾ, ਜਿੰਨਾ ਕਿ ਉਨਾ ਹੀ ਸੋਹਣਾ ਮੌਸਮ ਆ, ਹਨਾ। ਪਰ ਚਿੱਤ ਨਹੀਂ ਮੰਨ ਰਿਹਾ, ਮੌਸਮ ਤਾਂ ਸੋਹਣਾ ਪਰ ਚਿੱਤ ਨਹੀਂ ਸੋਹਣਾ ਅੱਜ ਦੀ ਘੜੀ, ਹਨਾ। ਲੈ ਦੇਖੋ, ਇੰਨੀ ਕੁ ਜ਼ਿਆਦਾ ਠੰਡੀ ਹਵਾ, ਹਨਾ, ਬੱਦਲ ਭੂਰ ਪਈ ਜਾਂਦੀ ਹੋਵੇ। ਲੈ ਦੇਖੋ, ਫੀਲ ਤਾਂ ਕਰ, ਦੇਖਿਆ, ਦੇਖ, ਦੇਖ, ਦੇਖ ਲੈ ਕਿੰਨਾ ਨਜ਼ਾਰਾ, ਹਨਾ। ਲੈ ਗੋਲਾ ਫਿਰਦਾ ਆ ਜਾਲ ਤੇ। ਹੋਰ ਗੋਲੇ ਬੇਟੇ, ਕੈਸਾ ਹੈ? ਤੇ ਯਾਰ ਕੈਮਰੇ ਨੂੰ ਪਤਾ ਨਹੀਂ ਕੀ ਇਸ਼ੂ ਹੈ ਯਾਰ, ਇਹ ਸ਼ਿਫਟਿੰਗ ਚ ਐ ਪ੍ਰੋਬਲਮ ਹੁੰਦੀ ਹੈ ਇਹਨੂੰ ਵੀ। ਲੈ ਦੇਖੋ ਕਿੰਨਾ ਵਧੀਆ ਮੌਸਮ, ਮੀਂਹ ਕਣੀ, ਨਜ਼ਾਰੇ, ਕਬੂਤਰ ਠੱਪੇ ਕੁੱਟੀ ਜਾਂਦੇ ਆ, ਕਬੂਤਰ ਪੂਰੀ ਮਸਤੀ ਚ ਆਪਦੇ। ਆ ਦੇਖ, ਸੁਣਿਓ, ਹੁਣ ਤਾਂ ਘਟ ਗਏ, ਪੜਾਕੇ ਪਾਉਂਦੇ ਆ। ਆਏਂ ਆਏਂ। ਚਲੋ ਕੋਈ ਨਾ, ਓਕੇ ਆ, ਮੌਸਮ ਬਹੁਤ ਵਧੀਆ। ਬਣਾਉਣੇ ਆ, ਮੂਡ ਜਿਹਾ ਕਰਦੇ ਆ ਸੈੱਟ, ਘਰੇ ਘੁਰੇ ਜਾਏ ਨੂੰ ਰੋਟੀ ਰੂਟੀ ਖਾਏ। ਨਹੀਂ ਫਿਰ ਗੇਮ ਖੇਡਣ ਲੱਗ ਗਏ ਨਾ PUBG, ਹੋਰ ਤਾਂ ਹਾਲ ਹੀ ਕੋਈ ਨਹੀਂ। ਮੈਂ ਤਾਂ ਕਹਿਣਾ ਗੇਮ ਖੇਡਦੇ ਆ ਯਾਰ PUBG, ਹਨਾ। ਬਾਕੀ ਉਹ ਲੰਬੀ ਵਾਲੇ ਮੁੰਡੇ ਕੋਲੇ ਕੇਬਲ ਵੀ ਰਹਿ ਗਈ ਆਪਣੀ ਚਾਰਜਿੰਗ ਕੇਬਲ, ਹਨਾ, ਉਹਦਾ ਵੀ ਇਸ਼ੂ, ਉਹ ਵੀ ਫੜ ਕੇ ਲਿਆਉਣ ਵਾਲੀ ਆ। ਲੈ ਮੀਂਹ ਫੇਰ ਚੱਲ ਪਿਆ, ਝੜੀ ਲੱਗੀ ਪਈ ਆ। ਊਂ ਤਾਂ ਸਵਾਦ ਆ ਯਾਰ, ਪਰ ਕੱਲੇ ਦਾ ਕੋਈ ਸਵਾਦ। ਹਾਂ ਲਿਓ, ਕੀ ਕਰਦਾ ਫਿਰਦਾ ਬਾਹਰ? ਹੈਂ? ਫੇਰ ਪੜਾਉਣੇ ਚਿੱਤੜੇ ਨੇ, ਭੈਣ ਸੜੇ ਜਣੇ। ਕੀ ਸਲਾਹ ਤੇਰੀ ਬਾਹਰ ਸੰਗਲੀ? ਉਰੇ ਆ। ਮੈਂ ਨਾ ਬਾਹਰ ਕੀ ਲੈਣ ਜਾਣਾ ਹੁੰਦਾ ਹੈਗਾ? ਹੁਣ ਦਵਾਈ ਵੀ ਨਹੀਂ ਲਾਉਣੀ, ਦੱਸਤਾ ਮੈਂ, ਪਹਿਲਾਂ ਤਾਂ ਲਾਈ ਦਿੱਤੀ ਦਵਾਈ ਮੈਂ।
ਹਾਂਜੀ, ਤੇ ਬਈ ਦਾਣੇ ਪਾਣੀ ਦਾ ਕਰੀਏ ਪ੍ਰਬੰਧ ਹਨਾ, ਹੋ ਸਕਾ ਦਾਣਾ ਪਾਣੀ ਕਰਕੇ ਹਨਾ, ਅੰਦਰੋਂ ਜਾਲ ਜੂਲ ਧੋ ਦਿਆਂਗੇ, ਕੱਲ੍ਹ ਨੂੰ ਦਵਾਈ ਲਾ ਦਿਆਂਗੇ। ਤੇ ਜੇ ਹੋਇਆ ਤਾਂ ਕਮਰੇ ਦੀ ਸਾਫ਼ ਸਫਾਈ ਵੀ ਕਰ ਦਿਆਂਗੇ। ਚਲੋ ਕਰਦੇ ਹਾਂ ਹੌਲੀ ਹੌਲੀ ਸਾਰਾ ਕੰਮ ਧੰਦਾ। ਫੋਨ ਮੈਂ ਟਾਈਮ ਲੈਪਸ ਤੇ ਲਾ ਕੇ ਰੱਖ ਦਿੰਦਾ ਮੈਂ ਤਾਂ। ਹਾਂਜੀ, ਦਾਣੇ ਕਰ ਲਏ ਰੈਡੀ ਸਾਰੇ ਕਬੂਤਰਾਂ ਦੇ, ਤੇ ਉਹ ਦੋਵੇਂ ਖੁੱਡਿਆਂ ਦਾ ਪਾਣੀ ਵੀ ਧੋ ਕੇ ਪਾਤਾ, ਤੇ ਉਧਰ ਬੈਠਕ ਵਾਲਿਆਂ ਦਾ ਵੀ। ਤੇ ਰਾਤ ਆ ਇਹਨਾਂ ਦੋਵਾਂ ਦਾ, ਵੱਡੇ ਕਬੂਤਰਾਂ ਦਾ ਰਾਤ ਹੀ ਧੋ ਕੇ ਪਾਤਾ ਸੀ ਆਪਾਂ, ਠੀਕ ਹੈ ਜੀ। ਤੇ ਇਧਰੋਂ ਟਰੇਆਂ ਦੀ ਖੜ ਜੋ ਯਾਰ, ਕੀ ਅਦਲਾ ਬਦਲੀ ਕਰਗੇ। ਆਹ ਟਰੇਆਂ ਤਾਂ ਹੈਗੀਆਂ ਉਹਨਾਂ ਦੀਆਂ, ਤੇ ਆਹ ਟਰੇਆਂ ਹੈਗੀਆਂ ਇਹਨਾਂ ਦੀਆਂ, ਵੱਡਿਆਂ ਦੀਆਂ। ਓਕੇ, ਟਿਕ ਜੋ, ਟਿਕ ਜੋ, ਟਿਕ ਜੋ, ਟਿਕ ਜੋ। ਆ ਗਏ ਦਾਣੇ, ਆ ਗਏ, ਆ ਗਏ। ਸਬਰ ਰੱਖੋ, ਸਬਰ, ਸਬਰ, ਸਬਰ। ਆਇਓ, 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 ਆਇਓ ਪੁੱਤ। ਲਓ ਜੀ, ਪੈ ਗਏ ਨਾ ਟੁੱਟ ਕੇ। ਤੇ ਚਲੋ ਕੱਲ੍ਹ ਨੂੰ ਦਿਨ ਸਾਫ਼ ਹੋਇਆ ਤਾਂ ਕੱਲ੍ਹ ਨੂੰ ਡੀਵਾਰਮਿੰਗ ਕਰਾਂਗੇ, ਆਪਾਂ ਉਸ ਹਿਸਾਬ ਦੇ ਦਾਣੇ ਪਾਏ ਆ। ਤੇ ਕੰਮ ਹੋਰ ਹੋ ਗਿਆ ਸੀ ਬਈ, ਦੇਖੋ ਸਾਰੇ ਖੁੱਡੇ ਦੀ ਕੀ ਹਾਲਤ ਹੋਈ ਪਈ ਹੈ, ਪਾਣੀ ਪਾਣੀ ਹੋਇਆ ਪਿਆ ਨਾ ਥੱਲੇ, ਤਾਂ ਤੋਂ ਛੱਤ ਚ ਆਉਂਗੀ ਬਈ। ਚੱਕਰ ਕੀ ਹੋਇਆ, ਦੇਖਿਆ ਹੈ ਨਹੀਂ ਆਪਾਂ, ਉੱਤੇ ਚੜ੍ਹ ਕੇ ਤਾਂ ਪੰਤਾਲਾ ਹੋਇਆ ਪਿਆ ਬੰਦ, ਤੇ ਸਾਰਾ ਪਾਣੀ ਤਾਂ ਛੱਤ ਤੇ ਖੜਾ, ਉਹਦਾ ਕਰਕੇ ਰੈਗੂਲਰ ਮੀਂਹ ਪਈ ਜਾਂਦਾ ਤੇ ਛੱਤ ਚ ਆਉਣ ਲੱਗ ਗਈ। ਹੁਣ ਤਾਂ ਤੋਂ ਪੰਤਾਲਾ ਸਾਫ਼ ਕਰਕੇ ਆਇਆ, ਮਤਲਬ ਵੀ ਕੱਢ ਕੇ ਆਇਆ ਨਾ, ਤੇ ਇਹਨਾਂ ਕਬੂਤਰਾਂ ਦਾ ਜਲੂਸ ਨਿਕਲ ਜਾਣਾ ਸੀ ਸਾਰਿਆਂ ਦਾ। ਚਲੋ ਕੋਈ ਗੱਲ ਨਹੀਂ, ਪੱਕੀ ਫਰਸ਼ ਆ, ਹੋ ਜਾਣਾ ਇਹਨੇ ਡਰਾਈ ਆਪੇ, ਠੀਕ ਹੈ ਕਿ ਨਹੀਂ? ਬਾਕੀ ਸਾਫ਼ ਸਫਾਈ ਵੀ ਕਰਦੇ ਆ ਖੁੱਡੇ ਦੀ, ਕੋਈ ਇਸ਼ੂ ਵਾਲੀ ਗੱਲ ਨਹੀਂ। ਇੱਧਰ ਇਹ ਰੱਖੀਏ ਭਾਈ, ਇੱਧਰ ਪੱਠੇ ਪੱਠੀਆਂ ਵਾਲੇ ਪਾਸੇ। ਅੱਜ ਆਏਂ ਨਹੀਂ ਕਹਿੰਦੇ ਉਡਣ ਵਾਲੇ ਕਬੂਤਰਾਂ ਵਾਲੇ ਪਾਸੇ ਰੱਖੀਏ, ਅੱਜ ਆਖਾਂਗੇ ਰੱਖੀਏ ਪੱਠੇ ਪੱਠੀਆਂ ਵਾਲੇ ਪਾਸੇ। ਆਇਓ, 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 ਆਇਓ ਖੰਡੋ। ਤੇ ਆਇਓ ਇਹਨਾਂ ਨੂੰ ਵੀ ਰੱਖ ਦਿਓ। ਆਇਓ, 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 ਆਇਓ ਪੁੱਤ। ਲਓ ਜੀ, ਇਧਰ ਪੱਠਿਆਂ ਨੂੰ ਵੀ ਰੱਖ। ਹਾਂਜੀ, ਤੇ ਇਧਰ ਬੈਠਕ ਵਾਲੇ ਕਬੂਤਰਾਂ ਨੂੰ ਵੀ ਰੱਖ ਦਈਏ ਦਾਣੇ। ਆਇਓ ਪੁੱਤ ਓਏ, ਆਇਓ, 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 ਆਇਓ। ਤੇ ਓਕੇ ਬਈ, ਠੀਕ ਹੈ, ਸਾਰੇ ਕਬੂਤਰਾਂ ਨੂੰ ਦਾਣੇ ਰੱਖਤੇ, ਪਾਣੀ ਵੀ ਪਾਤਾ, ਦਾਣੇ ਪਾਣੀ ਵਾਲਾ ਕੰਮ ਕਲੀਅਰ ਹੈ ਬਈ ਸਾਰੇ ਕਬੂਤਰਾਂ ਦਾ। ਤੇ ਬਸ ਠੀਕ ਆ, ਲਾਈਟ ਵੀ ਆ ਗਈ ਹੈ ਨਾ। ਮੇਰੇ ਤਾਂ ਹੁਣ ਫੋਨ ਚਾਰਜ ਚੂਰਜ ਲਾ ਕੇ ਤੇ ਗੇਮ। ਹਾਂਜੀ ਮੇਰੇ ਵੀਰੋ, ਬਾਦਲ ਆਏ ਸੀ ਜੀ ਥੋੜ੍ਹੀ ਜਿਹੀ ਮੈਡੀਸਨ ਫੜਨ, ਬਾਕੀ ਸਹੀ ਦੱਸੇ ਤਾਂ ਦਿਨ ਟਪਾਉਂਦੇ ਫਿਰਦੇ ਆ। ਚਲੋ ਘਰੇ ਚੱਲਦੇ ਆ। ਦੇਖੋ ਕਬੂਤਰ ਦਾ ਪੁੱਛਦੇ ਆ, ਕੱਛ-ਕਾਂਤ ਆਲਾ ਅੱਜ ਕਬੂਤਰ ਮੜਾ ਲਿਆਉਣੇ ਆ ਹਨਾ, ਉਹਨੂੰ ਲੈਣ ਚੱਲ ਵੜਦੇ ਆ। ਹਾਂਜੀ, ਆ ਗਏ ਇੱਧਰਲੇ ਘਰੇ ਜੀ, ਹੋ ਗਏ ਗੈਟ ਰੈਡੀ, ਨਵੀਂ ਟੀ-ਸ਼ਰਟ ਤੇ ਪੁਰਾਣੀ ਪਾਰਟੀ ਲੋਅਰ। ਹਾਂਜੀ, ਤੇ ਚੱਲੇ ਆ ਭਾਈ ਕੱਛ-ਕਾਂਤ ਆਲਾ ਕਬੂਤਰ ਲੈਣ ਪਿੰਡ ਲੂਲ ਬਾਈ। ਇਹ ਪਿੰਡ ਹੈਗਾ ਵੀ ਇੱਧਰਲੀ ਸਾਈਡ ਹੈ। ਕਬੂਤਰ ਆਪਣਾ ਉੱਡਦਾ ਵੀ ਇੱਧਰ ਹੀ ਸੀਗਾ ਨਾ, ਤੁਹਾਨੂੰ ਦੱਸਿਆ ਮੈਂ ਕਿਹਾ ਇੱਧਰ ਚੜ੍ਹਦਾ ਹੈਗਾ। ਪਿੰਡ ਵੀ ਇੱਧਰਲੀ ਸਾਈਡ ਹੈ, ਜਮਾਂ ਸਹੀ ਇੱਧਰਲੀ ਸਾਈਡ ਹੈ। ਇੱਕ ਇੱਧਰੋਂ ਰੈਕਾ ਆਊਗਾ, ਫਿਰ ਜੰਡੀਆਂ ਆਊਗਾ, ਫਿਰ ਲੂਲ ਬਾਈ। ਗਿੱਦੜਬਾਹੇ ਦੇ ਨਾਲ ਲੱਗਵਾਂ ਜਿਹਾ ਪਿੰਡ ਆ, ਉੱਥੇ ਬੈਠਾ। ਉਹ ਭਰਾ ਨੂੰ ਫੋਨ ਲਾਇਆ, ਮੈਂ ਕਿਹਾ ਵੀ ਬਾਈ ਕਬੂਤਰ ਤੂੰ ਰੱਖਣਾ ਕਿ ਮੰਨ ਕੇ ਚੱਲ ਵੀ ਅਸੀਂ ਲੈ ਜਾਈਏ।
ਕਹਿੰਦਾ ਯਾਰ ਬਈ ਤੁਸੀਂ ਵੇਖੋ। ਮੈਂ ਕਿਹਾ ਚੱਲ ਤੂੰ ਦੱਸ। ਕਹਿੰਦਾ ਯਾਰ ਮੈਥੋਂ ਤਾਂ ਪਿੰਡ ਵਾਲੇ ਮੰਗੀ ਜਾਂਦੇ ਕਹਿੰਦਾ ਸਾਡੇ। ਤੇ ਮੈਂ ਕਿਹਾ ਚੱਲ ਫਿਰ ਅਸੀਂ ਲੈ ਜਾਂਦੇ ਕੇਰਾਂ, ਤੇ ਉਦੋਂ ਬਾਅਦ ਜੇ ਤੈਨੂੰ ਚਾਹੀਦਾ ਹੋਇਆ ਜਾਂ ਕੁਛ ਵੀ ਲੋੜ ਹੋਈ ਹਨਾ, ਤਾਂ ਸਾਡੇ ਕੋਲੇ ਜਦੋਂ ਮਰਜ਼ੀ ਆ ਜੀ ਤੇ ਲੈ ਜੀ, ਠੀਕ ਆ ਕਿ ਨਹੀਂ? ਚਲੋ ਕੇਰਾਂ ਚੱਲੇ ਆ, ਬਾਹਰ ਕੱਢ ਲੈ ਕੇਰਾਂ ਨੂੰ, ਬਾਹਰ ਭੇੜ ਦੇ। ਇੱਕ ਮਿੰਟ, ਏਅਰਪੋਰਟ ਚੱਕ ਲਿਆ ਮੈਂ ਅੱਜ। ਤੇ ਕਹਿੰਦਾ ਟੀ-ਸ਼ਰਟ ਦਾ ਗਲਾ ਜਿਹਾ ਬੜਾ ਟਾਈਟ ਆ, ਘਰਦਿਆਂ ਲਿਆ ਕੇ ਦਿੱਤਾ ਹਨਾ। ਚਲੋ ਕੋਈ ਨਾ, ਮਹੀਨੇ ਹੀ ਪਾਉਣੀ ਆ, 2 ਮਹੀਨੇ ਤਾਂ ਕੰਮ ਹੀ ਹੋ ਜਾਂਦਾ ਹੁੰਦਾ। ਹਟ ਜਾ ਕਰਾਂ, ਪੁਲਿਸ ਭਾਲਦਾ ਨਾ, ਖੜ ਜਾ। ਹਾਂਜੀ, ਪਹੁੰਚ ਗਏ ਪਿੰਡ ਲੂਣਬਾਈ ਮੇਰੇ ਵੀਰੋ। ਉਹ ਸਾਹਮਣੇ ਕਹਿੰਦੇ ਆ ਗਈ ਲੂਣਬਾਈ ਦੀ ਧਰਤੀ, ਜਿੱਥੇ ਕਿ ਕੱਛ-ਕਾਂਤ ਇਹ ਵਜੇ ਕੇ ਲਾਲ ਛਤਰੀ ਤੇ ਡਿੱਗਿਆ। ਬਾਕੀ ਚੱਲ ਕੇ ਕਰਦੇ ਆ ਭਰਾਵਾਂ ਨੂੰ ਫੋਨ, ਬਣਾਵਾਂਗੇ ਵੀਡੀਓ, ਪੁੱਛਾਂਗੇ ਤੇ ਕਰਾਂਗੇ ਧੰਨਵਾਦ। ਅੱਛਾ, ਅੱਛਾ ਜੀ। ਕਹਿੰਦੇ ਜੀ ਪੁਰਾਣੇ ਸੰਦੂਕ ਚ ਰੱਖੇ ਹੋਏ ਆ ਮੇਰੇ ਵੀਰੋ ਕਹਿੰਦੇ।
ਛਤਰੀ ਲਾਈ ਸੀ ਗੋਸ਼ੇ।
ਇਸ ਲਈ ਛਤਰੀ?
ਇੱਥੇ ਲਾਈ ਸੀ। ਇੱਥੇ ਲਾਈ।
ਮੇਰੇ ਨਹੀਂ ਯਾਦ, ਮੈਂ ਨਹੀਂ ਲਾਈ ਸੀਗੀ ਨਾ, ਫਿਰ ਮੈਂ ਤਾਂ ਪਾਸੇ ਫਿਰਦਾ ਸੀਗਾ। ਸਤਿ ਸ੍ਰੀ ਅਕਾਲ ਬਾਈ ਪਹਿਲਾਂ ਤਾਂ। ਨਾਮ ਕੀ ਆ ਬਾਈ ਪਹਿਲਾਂ ਤਾਂ ਆਪਣਾ?
ਜਸਮੀਤ ਹੈ ਬਈ।
ਜਸਮੀਤ ਹੈ, ਠੀਕ ਹੈ। ਤੇ ਇਹ ਕਬੂਤਰ ਉਦਣ ਗੇੜਿਆਂ ਵਾਲੇ ਦਿਨ ਆਇਆ ਹਨਾ, ਜਿੱਦਣ ਬੱਦਲਵਾਈ ਜੀ ਸੀਗੀ।
ਇਹ ਨਾ ਰਾਤ ਤੇ ਕੋਠੀ ਤੇ ਕੱਟੀ ਸੀ ਨਾ ਸਾਹਮਣੇ।
ਠੀਕ ਹੈ, ਠੀਕ ਹੈ ਵੀਰੇ।
ਸਾਰਾ ਦਿਨ ਤੇ ਫਿਰਦਾ ਰਿਹਾ ਇਹ।
ਅੱਛਾ, ਅੱਛਾ।
ਆਥਣੇ ਆਪਣੇ ਘਰੇ ਬਹਿ ਗਿਆ ਸੀਗਾ।
ਠੀਕ ਹੈ, ਠੀਕ ਹੈ, ਰਾਤ ਉੱਥੇ ਇਕੱਠੀ। ਤੇ ਫਿਰ ਜਿੱਦਣ ਇਹ ਪਹਿਲੇ ਦਿਨ ਆਇਆ, ਫਿਰ ਉਦਣ ਕਿੰਨੇ ਕੁ ਵਜੇ ਬੈਠਾ ਬਾਈ ਯਾਰ ਇਹ?
ਉਦਣ ਨਹੀਂ ਆਪਾਂ ਨੂੰ ਪਤਾ।
ਉਦਣ ਨਹੀਂ ਪਤਾ?
ਉਹ ਕੋਠੀ ਪਈ ਜਾਂਦੀ ਹੈ।
ਅੱਛਾ।
ਇੱਥੇ ਤੜਕੇ ਉੱਡਿਆ ਸੀਗਾ ਇਹ।
ਨਹੀਂ, ਫਿਰ ਇਹ ਤਾਂ ਮੈਂ ਦੱਸਦਾ ਕੀ ਗੱਲ ਬਣੀ। ਇਹ ਤਾਂ ਰਾਤ ਕਿਸੇ ਹੋਰ ਪਾਸੇ ਰਹਿ ਗਿਆ, ਤੜਕੇ ਤੁਹਾਡੇ ਪਿੰਡ ਆਇਆ ਅਗਲੇ ਦਿਨ ਇਹ, ਹਨਾ?
ਰਾਤ ਆਇਆ ਉਹ ਇੱਥੇ।
ਹਾਂ, ਤੜਕੇ ਉੱਡ ਪਿਆ ਕੋਠੀ ਤੋਂ।
ਤੜਕੇ ਕੋਠੀ ਤੋਂ ਉੱਡ ਖੜਾ ਇਹ।
ਠੀਕ ਹੈ, ਉਦੋਂ ਬਾਅਦ ਕੋਠੀ ਤੋਂ ਉੱਡ ਕੇ ਫਿਰ ਕਿੱਥੇ ਕਿੱਥੇ ਬੈਠਾ ਇਹ?
ਫੇਰ ਇਹ ਸਾਡੇ ਪਹਿਲਾਂ ਤਾਂ ਉਧਰ ਘਰੇ ਚੱਸ ਕਰਦਾ ਸੀ ਬਹਿਣ ਦੀ ਇਹ।
ਠੀਕ ਹੈ, ਠੀਕ ਹੈ, ਠੀਕ ਹੈ।
ਛਤਰੀ ਭੜਕਾਈ ਸੀ।
ਠੀਕ ਹੈ, ਠੀਕ ਹੈ।
ਉਦੋਂ ਬਾਅਦ ਫਿਰ ਉਹ ਦੂਜੇ ਛੋਹਰ ਨੇ ਫੜ ਲਿਆ ਸਾਡੇ ਉਧਰਲੇ ਘਰ ਵਾਲੇ ਨੇ ਲਾਲ ਛਤਰੀ ਤੇ।
ਠੀਕ ਹੈ, ਠੀਕ ਹੈ, ਠੀਕ ਹੈ।
ਉਧਰੋਂ ਫਿਰ ਮੈਂ ਇੱਧਰ ਲਿਆਂਦਾ, ਮੈਂ ਕਿਹਾ ਆਪਾਂ ਕਬੂਤਰ ਮੋੜਾਂਗੇ।
ਠੀਕ ਹੈ, ਠੀਕ ਹੈ। ਕੁੱਲ ਮਿਲਾ ਕੇ ਇਹ ਜਿੱਦਣ ਭੱਜਿਆ, ਅੱਛਾ, 9 ਵਾਲੀ ਬਾਜੀ ਦੇ ਗੇੜੇ ਕਿੱਦਣ ਬਣਦੇ ਸੀਗੇ ਆਪਣੇ? 8 ਤੇ 6 ਨੂੰ, ਤੁਹਾਡੇ 7 ਨੂੰ ਆਇਆ ਹੋਊਗਾ ਇਹ। 7 ਨੂੰ ਫੜਿਆ ਹੋਣਾ ਤੁਸੀਂ, 7 ਨੂੰ, ਹਨਾ?
ਹਾਂ।
6 ਨੂੰ ਗੇੜੇ ਸੀਗੇ, 7 ਨੂੰ ਫੜਿਆ ਸੀਗਾ ਫਿਰ ਇਹ ਆਪਾਂ, ਹਨਾ? ਤੇ ਕਬੂਤਰ ਜ਼ੋਰ ਜਾਰੀ ਬਹੁਤ ਲੱਗਾ ਹੋਣਾ 100% ਦਾ, ਹਨਾ?
ਜ਼ੋਰ ਤਾਂ ਲੱਗਿਆ ਸੀਗਾ।
ਪੂਰਾ ਫੁੱਲ ਜਮਾਂ ਵਗਿਆ ਪਿਆ ਹੋਣਾ ਕਬੂਤਰ, ਹਨਾ?
ਕਬੂਤਰ ਹਜੇ ਹੀ ਹੋ ਗਿਆ ਸੀਗਾ।
ਹਾਂ, ਬੁਰਾ ਹਾਲ ਹੋਇਆ ਪਿਆ ਨਾ। ਠੀਕ ਹੈ, ਠੀਕ ਹੈ, ਠੀਕ ਹੈ। ਪਹਿਲਾਂ ਤਾਂ ਬਾਈ ਧੰਨਵਾਦ ਤੇਰਾ, ਠੀਕ ਹੈ, ਬਣਾ ਦੇ ਤੇਰਾ ਵੀਡੀਓ ਸਾਡੀ, ਸ਼ੁਕਰ ਕੁਛ ਨਹੀਂ ਹੁੰਦਾ, ਠੀਕ ਹੈ ਕਿ ਨਹੀਂ? ਬਹੁਤ ਬਹੁਤ ਧੰਨਵਾਦ ਬਾਈ ਦਾ, ਹਨਾ।
ਇਹ ਤਾਂ ਬਾਹਲੇ ਨੇ ਮੰਗਦੇ ਸੀ ਪਿੰਡ ਵਾਲੇ, ਮੈਂ ਲੜ ਪੈਂਦੇ, ਮੈਂ ਕਿਹਾ ਨਹੀਂ, ਆਪਾਂ ਕਬੂਤਰ ਮੋੜਾਂਗੇ ਅਗਲੇ ਦਾ।
ਠੀਕ ਹੈ, ਪਿੰਡ ਵਾਲੇ ਮੰਗਦੇ ਸੀਗੇ?
ਹਾਂ, ਇੱਥੇ ਆ ਗਿਆ ਸੀ ਕੱਲ੍ਹ ਛੋਹਰ।
ਅੱਛਾ।
ਧੱਕਾ ਹੀ ਕਰੇ, ਮੈਂ ਕਿਹਾ ਨਹੀਂ ਯਾਰ, ਆਪਾਂ ਕਬੂਤਰ ਮੋੜਾਂਗੇ, ਮੈਂ ਕਿਹਾ।
ਠੀਕ ਹੈ।
ਮੈਂ ਕਿਹਾ ਅਗਲੇ ਚੀਜ਼ ਆ, ਕਿਉਂ ਨੱਪਣੀ ਆ?
ਠੀਕ ਹੈ, ਨਹੀਂ ਨਹੀਂ, ਬਹੁਤ ਬਹੁਤ ਧੰਨਵਾਦ ਬਾਈ। ਬਾਕੀ ਜਦੋਂ ਤੇਰਾ ਜੀ ਕਰੇ ਹਨਾ, ਕੋਈ ਜਾਨਵਰ ਚਾਹੀਦਾ ਹੋਇਆ।
ਤਾਂ ਹੀ ਤਾਂ ਮੈਂ ਨਾ ਵੀ ਆਖਿਆ, ਮੈਂ ਵੀ ਲੈ ਜਾਊਂ, ਪਿੰਡ ਵਾਲੇ ਐਵੇਂ ਵੀ ਲੈ ਜਾਂਦੇ ਨਾ, ਗਾਂਹ ਨੱਪ ਜਾਂਦਾ।
ਨੱਪ ਜਾਂਦੇ ਆ। ਤੂੰ ਕੋਈ ਗੱਲ ਨਹੀਂ ਬਾਈ, ਆਪਣੇ ਤੋਂ ਇਹ ਲਿਆਉਣਾ ਹੋਇਆ, ਭਾਵੇਂ 4 ਦਿਨ ਰੁਕ ਕੇ, ਭਾਵੇਂ ਕੋਈ ਹੋਰ ਲਿਆਉਣਾ ਹੋਇਆ ਤਾਂ ਮੇਰੇ ਕੋਲੇ ਪਿੰਡ ਆ ਜੀਂ, ਠੀਕ ਹੈ?
ਮੇਰੇ ਕੋਲ ਤਾਂ ਆਪ ਇੱਥੇ ਬੱਚੇ ਖਿਡਾਉਣੇ ਆ, ਮਿਲੇ ਵੇ ਆ।
ਬਸ ਬਸ, ਕੋਈ ਚੱਕਰ ਨਹੀਂ, ਤੇ ਆਪਣੇ ਕੋਲੇ ਆ ਜੀਂ ਬਈ ਜਦੋਂ ਤੇਰਾ ਜੀ ਕਰਿਆ, ਠੀਕ ਹੈ ਯਾਰ। ਬਹੁਤ ਬਹੁਤ ਧੰਨਵਾਦ ਤੇਰਾ। ਬਾਈ ਦਾ ਕਰ ਦਿਓ ਧੰਨਵਾਦ, ਜਿਹੜਾ ਹਨਾ ਇਮਾਨਦਾਰ ਬੰਦਾ ਯਾਰ, ਜਿਹੜੇ ਨੇ ਕਬੂਤਰ ਮੋੜਤਾ ਆਪਣਾ, ਠੀਕ ਹੈ ਕਿ ਨਹੀਂ? ਬਾਕੀ ਬੱਚੇ ਆਪਦੇ ਘਰ ਨੂੰ। ਹਾਂਜੀ, ਦੱਸੋ।
ਮੰਗਲਵਾਰ ਵਾਲੇ ਦਿਨ ਫੋਨ ਲਾਏ ਮੈਂ, ਬਾਈਆਂ ਨੂੰ ਫੋਨ ਲੱਗ ਗਿਆ, ਆਪਾਂ ਕਬੂਤਰ ਉਹਨਾਂ ਦਾ ਹੈ।
ਹਾਂ, ਇਹ ਗੱਲ ਤਾਂ ਹੈਗੀ। ਵੈਸੇ ਜੇ ਪਹਿਲਾਂ ਲਾਂਦੇ ਫਿਰ ਵੀ ਇਹਨੇ ਨਹੀਂ ਛੁੱਟਣਾ ਸੀ ਨਾ, ਕਿਉਂਕਿ ਪਹਿਲੇ ਦਿਨ ਤਾਂ ਰਾਤ ਰਹਿ ਗਿਆ, ਦੂਜੇ ਦਿਨ ਫੜਿਆ ਗਿਆ।
ਦੂਜੇ ਦਿਨ ਆਇਆ।
ਰਿਕਵਰੀ ਨਹੀਂ ਹੋਣੀ ਚਾਹੀਦੀ। ਹਾਂ, ਠੀਕ ਆ, ਨਹੀਂ ਕੋਈ ਚੱਕਰ ਨਹੀਂ। ਚਲੋ ਸਹੀ ਹੈ, ਬਸ ਓਕੇ ਰਿਪੋਰਟ ਹੈ।
ਉਹਦਾ ਵੇਖ ਕੇ ਮੁੰਡੇ ਮੰਗਦੇ ਸੀਗੇ ਇੱਥੇ ਦੇ, ਮੈਂ ਕਿਹਾ ਨਹੀਂ ਯਾਰ, ਆਪਾਂ ਕਬੂਤਰ ਮੋੜਾਂਗੇ, ਮੈਂ ਕਿਹਾ ਨਹੀਂ ਦੇਣਾ, ਮੈਂ ਕਿਹਾ ਕਬੂਤਰ ਨਹੀਂ ਦਿੰਦਾ ਮੈਂ।
ਠੀਕ ਹੈ, ਠੀਕ ਹੈ।
ਮੈਂ ਕਿਹਾ ਹੋਰ ਲੈ ਜਾ ਜਿਹੜਾ ਮਰਜ਼ੀ ਫੜ ਕੇ, ਨਹੀਂ ਮੈਂ ਦਿੰਦਾ ਮੈਂ।
ਠੀਕ ਹੈ, ਠੀਕ ਹੈ।
ਮੈਂ ਕਿਹਾ ਆਪਾਂ ਮੋੜਾਂਗੇ।
ਨਹੀਂ ਨਹੀਂ, ਸਹੀ ਹੈ, ਬਹੁਤ ਵਧੀਆ ਹੈ ਨਾ। ਤੇ ਓਕੇ ਬਾਬਿਓ, ਚੱਲਦੇ ਆ ਘਰੇ। ਹਾਂਜੀ, ਆ ਗਏ ਜੀ ਪਿੰਡ ਲੈ ਕੇ ਜਾਨਵਰ ਨੂੰ। ਕਿਉਂ ਭੱਜਿਆ ਸੀ ਤੈਨੂੰ ਪਤਾ ਹੈ, ਲੈ ਤਾਂ ਆਵਾਂਗੇ ਤੈਨੂੰ ਅਸੀਂ ਮੋੜ ਕੇ, ਠੀਕ ਹੈ ਕਿ ਨਹੀਂ? ਆਹ ਸੜਕ ਨਹੀਂ ਜਿਹੜੀ ਇੱਧਰ ਪਈ ਹੈ, ਭੈਣ ਦੇ ਹਾਰਨ ਆਈ ਹੈ ਨਾ ਹੁਣ ਤਾਂ। ਚਲੋ ਦੇਖਦੇ ਆਂ, ਪਰ ਦੇਖਣਾ ਕੀ ਆ, ਬਸ ਇਹਨੂੰ ਘਰੇ ਖੁੱਡੇ ਛੱਡ ਕੇ ਤੇ ਮੈਂ ਮਾੜਾ ਜਿਹਾ ਉਹਦੇ ਅੱਖ ਨੂੰ ਮੀਂਹ ਚੈੱਕ ਕਰ ਕੇ ਆਉਣਾ ਲੰਬੀ ਕੰਨੀ ਜਾ ਕੇ ਕਿੰਨਾ ਕੁ ਪਈ ਜਾਂਦਾ। ਫੇਰ ਆ। ਹਾਂਜੀ, ਆ ਗਏ ਘਰੇ। ਲੈ ਦੇਖ, ਘਰੇ ਆ ਕੇ ਖੁਸ਼ ਹੁੰਦਾ। ਕਿੱਥੇ ਭੱਜੇਗਾ? ਆਪਦੇ ਨਾਲ ਤਾਂ ਭੱਜ ਕੇ ਗਿਆ ਸੀ, ਤੈਨੂੰ ਐ ਨਹੀਂ ਪਤਾ ਮਗਰ ਆ ਜਾਂਦੇ ਹੁੰਦੇ ਅਸੀਂ, ਬਹੁਤ ਖਰਾਬ ਐ। ਠੀਕ ਹੈ ਕਿ ਨਹੀਂ? ਆ ਜਿਹੜੇ ਆਹ ਤਵੀਤ ਤੁਹਾਡੇ ਪੈਰਾਂ 'ਚ ਪਾਏ ਆ, ਇਹ ਕਿਸੇ ਗੱਲੋਂ ਹੀ ਪਾਏ ਆ, ਪੱਕੇ ਤਵੀਤ ਕਰ ਕਰਕੇ, ਠੀਕ ਹੈ ਕਿ ਨਹੀਂ? ਤੇ ਭਲੇ ਮਾਨਸ ਲੋਕ ਮੋੜ ਦਿੰਦੇ ਆ ਤੇ ਇਸ ਨੂੰ ਮੋੜ ਲਿਆਉਣੇ ਆ। ਭੱਜਿਆ ਨਾ ਕਰੋ ਸਾਡੇ ਤੋਂ ਖੰਡ, ਠੀਕ ਹੈ ਕਿ ਨਹੀਂ? ਚੱਲ ਅੰਦਰੋਂ ਉਹ ਹੋਊਗਾ ਹਨਾ, ਖੜ ਜਾ ਇੱਕ ਮਿੰਟ, ਮੋਟਰਸਾਈਕਲ ਬਾਹਰ ਹੀ ਖੜਾ ਰਹਿਣ ਦੇ, ਬਾਹਰ ਤਾਂ ਚੱਡ ਹੀ ਹੈ। ਕਬੂਤਰ ਨੂੰ ਕਰਿਆ ਛੱਡ ਚੱਲ ਗਏ, ਕਿਤੇ ਖੁੱਡੇ ਹੀ ਛੱਡ ਦੇ ਯਾਰ ਹਨਾ। ਥੋੜੇ ਦਿਨ ਤਾਂ ਹੋਏ ਗਏ ਨੂੰ, ਕਿ ਅੰਦਰ ਛੱਡਿਆ ਮੈਂ ਕਰਿਆ ਇਹਨੂੰ? ਚੱਲ ਇਹ ਕਰੇ ਨੂੰ ਅੰਦਰ ਛੱਡ ਦਿੰਦੇ ਆ ਬਾਬਿਓ, ਠੀਕ ਹੈ, ਕਮਰੇ 'ਚ, ਰੂਮ 'ਚ। ਤੇ ਉਸ ਤੋਂ ਬਾਅਦ ਮੈਂ ਮਾੜਾ ਜਿਹਾ ਲੰਬੀ ਜਾ ਕੇ ਆਉਣਾ ਬਸ, ਤੇ ਰਾਤ ਤੱਕ ਘਰੇ ਆ ਜਾਊਂਗਾ ਮੈਂ, ਕੋਈ ਇਸ਼ੂ ਨਹੀਂ, ਠੀਕ ਆ ਕਿ ਨਹੀਂ? ਤੇ ਉਹ ਭਰਾ ਕਹਿੰਦਾ ਹਨਾ ਬਈ, ਮੰਨ ਕੇ ਚੱਲੋ ਤੇ ਪਹਿਲੇ ਦਿਨ ਨਹੀਂ ਬੈਠਾ ਜਾਏ ਕਬੂਤਰ, 6 ਨੂੰ ਆਪਾਂ ਘਰੇ ਉਹ ਗੇੜਿਆਂ ਤੇ ਉਡਾਇਆ, ਉੱਥੇ 7 ਨੂੰ ਉੜਦਾ ਵੇਖਿਆ ਉਹਨਾਂ ਨੇ, ਮਤਲਬ 7 ਨੂੰ ਤੜਕੋ ਤੜਕੀ ਕਹਿੰਦੇ ਕੋਠੀ ਤੇ ਬੈਠਾ ਸੀ ਵੀ ਐਂ। 6 ਨੂੰ ਸਾਰਾ ਦਿਨ ਉੱਡ ਕੇ ਹਨਾ, ਰਾਤ ਬਾਹਰ ਰਹਿ ਕੇ, ਆਹ ਦੇਖੋ ਕਬੂਤਰ ਵਗਿਆ ਪਿਆ, ਕਬੂਤਰ ਦਾ ਬੁਰਾ ਹਾਲ ਹੋਇਆ ਪਿਆ। ਇਹ ਖੜ ਜਾਓ, ਇਹ ਆਹ ਦੇਖੋ ਪਿੱਛੋਂ ਵੀ, ਠੀਕ ਹੈ ਕਿ ਨਹੀਂ? 6 ਨੂੰ ਮੰਨ ਕੇ ਤੇ ਰਾਤ ਰਹਿ ਗਿਆ ਇਹ, ਤੇ 7 ਨੂੰ ਉਹਨਾਂ ਦੇ ਪਿੰਡ ਪਹੁੰਚਿਆ, ਤੇ 7 ਨੂੰ ਉਹਨਾਂ ਨੇ ਫੜ ਲਿਆ, ਮਤਲਬ ਵੀ ਛਤਰੀ ਤੇ ਬਹਿ ਗਿਆ। ਕਬੂਤਰ ਦਾ ਫੁੱਲ ਜ਼ੋਰ ਲੱਗੇ, ਕਹਿੰਦਾ ਕਬੂਤਰ ਤੋਂ ਤੁਰਿਆ ਵੀ ਨਹੀਂ ਜਾਂਦਾ ਸੀਗਾ, ਡਿੱਕ ਡੋਲੇ ਖਾਂਦਾ ਸੀ। ਤੇ ਬਾਕੀ ਕਹਿੰਦਾ ਵੀ ਸਾਡੇ ਪਿੰਡ ਵਾਲੇ ਕਹਿੰਦਾ ਬਾਹਲਾ ਮੰਗੀ ਜਾਂਦੇ ਸੀਗੇ ਹਨਾ, ਪਿੰਡੋਂ ਕਹਿੰਦਾ ਕੋਈ ਨਾ ਕੋਈ ਰੋਜ਼ ਲੈਣ ਆ ਹੀ ਜਾਂਦਾ ਸੀ ਵੀ ਸਾਡਾ ਸਾਡਾ ਐ ਬਹਾਨੇ ਨਾਲ ਕਹਿੰਦਾ, ਤਾਂ ਕਰਕੇ। ਤੇ ਕਹਿੰਦਾ ਆਪਾਂ ਕਿਸੇ ਨੂੰ ਦਿੱਤਾ ਨਹੀਂ, ਪਿੰਡਾਂ ਦੇ ਬਹੁਤ ਜ਼ੋਰ ਲਾਇਆ ਕਹਿੰਦਾ ਹਨਾ ਵੀ ਕਬੂਤਰ ਲੈ ਜਾਈਏ ਅਸੀਂ। ਤੇ ਪਰ ਬਾਈ ਭਲਾ ਮਾਨਸ ਬੰਦਾ ਸੀ, ਧੰਨਵਾਦ ਇਹੋ ਜਿਹੇ ਵੀਰਾਂ ਦਾ। ਬਾਕੀ ਉਹਨੂੰ ਮੈਂ ਕਿਹਾ ਜਦੋਂ ਜੋੜੀ ਚਾਹੀਦੀ ਹੋਈ, ਜੇ ਇਹ ਵੀ 4 ਦਿਨਾਂ ਨੂੰ ਚਾਹੀਦਾ ਹੋਇਆ ਤੇ ਸਾਵਾਂ ਕਬੂਤਰ ਲੈ ਆਈਂ ਮੇਰੇ ਤੋਂ। ਬਸ ਠੀਕ ਹੈ, ਅਗਲੀ ਵਾਰੀ ਬਾਤ ਉੱਤੋਂ ਬਾਈ। ਹਾਂਜੀ, ਪਹੁੰਚ ਗਏ ਜੀ ਲੰਬੀ। ਤੇਲ ਮੁੱਕਿਆ ਸੀ ਬਈ, ਮਸਾਂ ਲਿਆਂਦਾ ਇਹਨੂੰ ਪੰਪ ਤੱਕ। ਹੁਣ ਤਾਂ ਪਵਾ ਲਿਆ 200 ਦਾ।
ਤੇ ਚੱਲਦੇ ਆਂ ਡੈਸਟੀਨੇਸ਼ਨ ਤੇ, ਫਿਰ ਦੁਬਾਰਾ ਘਰੇ ਚੱਲਾਂਗੇ। ਹਾਂਜੀ ਮੇਰੇ ਵੀਰੋ, ਵਲੌਗ ਦੀ ਐਂਡਿੰਗ ਕਰ ਦਈਏ ਜੀ। ਤੁਸੀਂ ਆਖੋਗੇ ਭੈਣਾ ਨੰਗਾ ਪੁੰਗਾ ਹੋ ਕੇ ਵਲੌਗ ਦੀ ਐਂਡਿੰਗ ਕਰਨ ਲੱਗ ਗਿਆ, ਤਾਂ ਹੀ ਇਕੱਲਾ ਮੂੰਹ ਜਿਹਾ ਹੀ ਦਿਖਾਉਣਾ ਇਹਨਾਂ ਮੈਂ ਨਾ। ਹਾਂ ਲਈ ਓਏ, ਤੂੰ ਵੀ ਐਂਡਿੰਗ ਕਰ ਦੇ ਵਲੌਗ ਦੀ, ਕਹਿ ਦੇ ਵਲੌਗ ਦੀ ਐਂਡਿੰਗ ਹੈ। ਜੱਬਲ ਪੁੱਤ ਨਾ ਜੰਮੂਗੇ ਤੀਰ ਨਹੀਂ ਚੰਗੀ, ਠੀਕ ਹੈ ਕਿ ਨਹੀਂ? ਚਲੋ ਚੌੜ ਕਰਦੇ ਆ ਬਸ, ਠੀਕ ਆ, ਓਕੇ ਆ ਬ੍ਰੋ, ਸੌਣੇ ਕਰਦੇ ਆ, ਬਹੁਤ ਟਾਈਮ ਹੋਇਆ ਪਿਆ, ਵੱਜ ਗਿਆ ਹੋਊਗਾ 1:30, 2 ਵਜੇ ਪਏ ਹੋਣਗੇ ਹਨਾ। ਫਿਰ ਦੇਖਦੇ ਆ ਕੱਲ੍ਹ ਨੂੰ ਬਾਬੇ ਨੇ ਸੁੱਖ ਰੱਖੀ ਤਾਂ ਡੀਵਾਰਮਿੰਗ ਕਰਾਂਗੇ। ਤੇ ਬਾਕੀ ਅੱਜ ਵਾਲੀ ਵੀਡੀਓ ਹੁਣ ਉਹ ਭਰਾ ਦਾ ਫਿਰ ਵਧੀਆ ਧੰਨਵਾਦ ਬਈ ਉਹ ਮੁੰਡੇ ਦਾ, ਤੇ ਜਿਹਨੇ ਆਪਣਾ ਕਬੂਤਰ ਮੋੜਿਆ, ਠੀਕ ਹੈ ਕਿ ਨਹੀਂ? ਇਹੋ ਜਿਹੇ ਭਰਾਵਾਂ ਦੀ ਲੋੜ ਆ ਦੇਖ ਨੂੰ ਆਪਾਂ ਨੂੰ ਹਨਾ, ਇਹੋ ਜਿਹੇ ਇਮਾਨਦਾਰ ਬੰਦਿਆਂ ਦੀ ਲੋੜ ਆ ਕਬੂਤਰਬਾਜੀ 'ਚ। ਵੈਸੇ ਆਪ ਤਾਂ ਅਸੀਂ ਬੇਈਮਾਨ ਜਿਹੇ ਹੀ ਆ, ਚਲੋ ਫਿਰ ਵੀ ਠੀਕ ਆ ਬਈ, okay, bye bye, good night, I love you.